ਲਓ ਵੀ ਮਿੱਤਰੋ, ਅੱਜ ਦੀ ਇਹ ਵੀਡੀਓ ਉਹਨਾਂ ਭਰਾਵਾਂ ਲਈ ਆ ਜਿਹੜੇ ਮਾਰਵਾੜੀ ਘੋੜੀ ਚੰਗੀਆਂ ਬਣਤਰਾਂ ਦੀ, ਚੰਗੀ ਲੈਂਥ ਦੀ, ਬਰੀਕੀ ਦੀ, ਕੁੰਡੀ ਵਾਲਾ ਕੰਨ ਤੇ ਮਾਰਕੇ ਦੀ ਘੋੜੀ ਭਾਲਦੇ ਆ ਵੀ ਬਰੀਡਿੰਗ ਲਈ ਵਰਤਣੀ ਹੈ ਤੇ ਪੈਸੇ ਲਾਉਣੇ ਆ ਲੱਖ ਦੇ ਆਸ-ਪਾਸ। ਤਾਂ ਮਿੱਤਰੋ, ਆਹ ਵੀਡੀਓ ਦੇਖ ਲਿਓ, ਘੋੜੀ ਲਿਆਤੀ ਤੁਹਾਨੂੰ। ਪਹਿਲਾਂ ਤਾਂ ਲੰਬਾਈ ਦੇਖ ਲਓ, ਆਮ ਘੋੜੀਆਂ ਨਾਲੋਂ ਡੂਢੀ ਆ ਤੇ ਗਰਦਨ ਦੀ ਨੈਕ ਦੇਖੋ ਲੰਬੀ ਵੀ ਹੈ ਤੇ ਮਣੀਆਂ ਮੁਣੀਆਂ ਵੀ ਪਤਲਾ, ਮਾਰਕਾ ਪ੍ਰੋਪਰ ਬਲੇਜ, ਕੰਨ ਕੁੰਡੀ ਵਾਲਾ, ਸਾਰੀਆਂ ਚੀਜ਼ਾਂ ਮਿਲਣਗੀਆਂ। ਬਾਹਲਾ ਲੰਮਾ ਟਾਈਮ ਨਹੀਂ ਆਪਾਂ ਤੁਹਾਡਾ ਲੈਣਾ, ਮਿੰਟ ਲੈਣੇ 3, 3 ਮਿੰਟਾਂ 'ਚ ਸਾਰੀ ਤੁਹਾਨੂੰ ਡਿਟੇਲ ਦੇ ਦੇਣੀ ਹੈ। ਸਾਰਾ ਵੇਰਵਾ ਘੋੜੀ ਦਾ ਦੇ ਦੇਣਾ, ਉਮਰ, ਹਾਈਟ ਬਾਰੇ ਤੇ ਬਾਕੀ ਰਾਜੀ ਲਿੱਸੀ ਸਾਰੀ ਬਾਹਰੋਂ ਬਾਹਰੋਂ ਤੁਸੀਂ ਆਪ ਦੇਖ ਲੈਣੀ ਹੈ। ਤੇ ਜਿਹੜੀ ਅੰਦਰ ਦੀ ਆ ਉਹ ਸਾਰੀ ਮੰਨ ਲਓ ਜਿਹੜੀ ਚੀਜ਼ ਨਹੀਂ ਤੁਹਾਨੂੰ ਦਿਖਦੀ, ਬਾਲ ਭੌਰੀਆਂ ਹੋਈਆਂ ਅੰਦਰ ਦੀ ਹੋਈ, ਉਹ ਸਾਰੀ ਆਪਾਂ ਡਿਟੇਲ ਤੁਹਾਨੂੰ ਆਪਾਂ ਦੇ ਦੇਣੀ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹੋਏ ਹਾਂ ਹਾਜ਼ਰ ਜੀ। ਤਰੀਕ ਅੱਜ 3 ਅਪ੍ਰੈਲ 2025। ਇਹ ਵੀਡੀਓ ਪਾਉਣ ਜਾ ਰਹੇ ਹਾਂ, ਤਾਜ਼ੀ ਵੀਡੀਓ ਆ ਦੋਸਤੋ, ਕੋਈ ਪੁਰਾਣੀ ਨਹੀਂ। ਘੋੜੀ ਆਈ ਹੈ ਨਵੀਂ ਆਪਣੇ ਫਾਰਮ ਤੇ ਕੱਲ੍ਹ ਆਉਂਦੀ ਦੀ, ਮੈਂ ਸੋਚਿਆ ਦੋਸਤਾਂ ਨਾਲ ਵੀਡੀਓ ਸਾਂਝੀ ਕਰ ਲਈਏ, ਸਾਰੀ ਦਿਖਾ ਦਈਏ ਹਨਾ, ਕਿਉਂਕਿ ਜਾਇਜ਼ ਰੇਟ ਦੀ ਘੋੜੀ ਆਈ ਹੈ। ਮੈਨੂੰ ਨਹੀਂ ਲੱਗਦਾ ਜ਼ਿਆਦਾ ਲੰਮਾ ਟਾਈਮ ਖੜੂ। ਇਹੋ ਜਿਹੀ ਘੋੜੀ ਜੇ ਮਾਰਕੇ ਵਾਲੇ ਪੱਖੋਂ ਦੇਖ ਲਈਏ, ਲੈਂਥ ਵਾਲੇ ਪਾਸਿਓਂ ਦੇਖ ਲਈਏ ਤਾਂ ਪੂਰੀ ਟੌਪ ਦੀ ਆ। ਬਾਕੀ ਚੈਨਲ ਸਬਸਕ੍ਰਾਈਬ ਕਰ ਲਿਓ ਦੋਸਤੋ ਜੇ ਤੁਸੀਂ ਸਸਤਾ ਜਾਨਵਰ ਜਾਂ ਮਾਰਕੀਟ ਨਾਲੋਂ ਸਸਤਾ ਜਾਨਵਰ ਭਾਲਦੇ ਹੋ। ਤੇ ਵੱਧਦੇ ਹਾਂ ਆਪਾਂ ਪਹਿਲਾਂ ਵੀਡੀਓ ਵੱਲ। ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਮਿੱਤਰੋ, ਮਾਰਵਾੜੀ ਘੋੜੀ ਆ, 4.5 ਸਾਲ ਉਮਰ ਆ, ਪੰਜਾਰੇ ਲੱਗੀ ਆ ਹਜੇ ਤੇ ਮੱਥੇ ਬਲੇਜ ਬਹੁਤ ਸੋਹਣਾ ਪ੍ਰੋਪਰ ਬਲੇਜ ਆ, ਕੋਈ ਚੌੜਾ ਪਟਾ ਨਹੀਂ ਜਾਂ ਕੋਈ ਤਿਲਕ ਤੋੜ ਨਹੀਂ। ਇੱਕ ਪੈਰ ਮਗਰਲਾ ਚਿੱਟਾ, ਲੰਬੀ ਗਰਦਨ, ਮਣੀਆਂ ਮੁਣੀਆਂ ਬਹੁਤ ਪਤਲਾ ਤੇ ਕੰਨ ਕੁੰਡੀ ਵਾਲਾ, ਕੰਨ ਨੇੜਿਓਂ ਵੀ ਦਿਖਾਵਾਂਗੇ। ਤੇ ਸਵਾਰੀ ਸੂਰੀ ਦੀ ਪਾਸ ਅੰਦਰ ਦੀ ਦੋਸਤੋ ਚੈੱਕ ਪਾਸ ਆ, ਮੌਕੇ ਤੇ ਘੋੜੀ ਹੈਗੀ ਆ ਖਾਲੀ, ਪੈਰਾਂ ਪੂਰਾਂ ਦੀ ਸਹੀ ਆ ਤੇ ਬਾਲ ਭੌਰੀਆਂ ਦੀ ਵੀ ਜਮਾਂ ਸਹੀ ਆ। ਕੰਨ ਕੰਡੀਸ਼ਨ ਬਹੁਤ ਚੰਗਾ ਲੱਗਿਆ ਹੋਇਆ ਤੇ ਸਵਾਰੀ ਦੀ ਵੀ ਵੀਡੀਓ ਆਪਾਂ ਵਿੱਚ ਲਾਵਾਂਗੇ। ਸਵਾਰੀ ਦੀ ਚਾਲ ਤੋਂ ਹੀ ਦੇਖੋ, ਚਾਲ ਬਹੁਤ ਸੋਹਣਾ ਤੁਰਦੀ। ਕਈ ਵਾਰ ਹੁੰਦਾ ਨਾ ਨਵੇਂ ਬੰਦੇ ਨੂੰ ਚਾਅ ਵੀ ਯਾਰ ਸਵਾਰੀ, ਪਹਿਲਾਂ ਸਵਾਰੀ ਦੇ ਝੂਟੇ ਪੂਰੇ ਲੈਣ, ਦੇਖੋ ਚਾਲ ਕਿੰਨੀ ਸੋਹਣੀ, ਪੈਰ ਪੂਰ ਬਹੁਤ ਜ਼ਿਆਦਾ ਸੋਹਣਾ ਦਿੰਦੀ ਹੈ ਘੋੜੀ। ਬਾਕੀ ਮੇਨ ਗੱਲ ਹੈ ਜਿਹੜੀ ਸਾਊ ਠੰਡੀ ਹੈ ਯਾਰ। ਤੇ ਆਈਡੀਆ ਆਪਾਂ ਰੇਂਜ ਦਾ ਤੁਹਾਨੂੰ ਦੇ ਹੀ ਦਿੱਤਾ, ਲੱਖ ਦੇ ਆਸ-ਪਾਸ ਬਣੂ ਰੇਟ। ਆਪਾਂ ਛੱਡੋ, ਆਪਾਂ ਬਣਨ ਵਾਲੀ ਗੱਲ ਹੀ ਦੱਸਤੀ, ਲੱਖ ਦੇ ਆਸ-ਪਾਸ ਬਣ ਜਾਣਾ ਘੋੜੀ ਨੇ। ਤੇ ਬਣਤਰਾਂ ਬੁਣਤਰਾਂ ਬਹੁਤ ਚੰਗੀਆਂ, ਬਾਲ ਭੌਰੀਆਂ ਵੀ ਜਮਾਂ ਸਾਫ਼ ਆ, ਕੰਨ ਮੇਨ ਗੱਲ ਆ ਕੁੰਡੀ ਵਾਲਾ। ਇੰਨੇ ਵਿੱਚ ਦੋਸਤੋ ਕੋਈ ਚੀਜ਼ ਨਹੀਂ ਮਿਲਦੀ। ਆਪਾਂ ਆਮ ਤੌਰ ਤੇ ਦੇਖੀਏ, ਹੁਣ ਆਪਾਂ ਵੀ ਰੋਜ਼ ਜਾਨਵਰ ਦੇਖਦੇ ਹਾਂ, ਚੰਬੀਆਂ ਵਛੇਰੀਆਂ ਵੀ ਲੱਖੋਂ ਬਾਹਰ ਟੱਪ ਜਾਂਦੇ ਆ। ਆਪਾਂ ਤੁਹਾਨੂੰ ਮਾਰਵਾੜੀ ਚੰਗੇ ਬੱਚੇ ਦੇਣ ਵਾਲੀ ਘੋੜੀ ਲਿਆਤੀ। ਹੁਣ ਲੈਂਥ ਲੁੰਥ ਵੀ ਚੰਗੀ ਆ, ਜਿਹੜੇ ਮਰਜ਼ੀ ਘੋੜੇ ਤੋਂ ਭਰਾ ਲਿਓ, ਬੱਚਾ ਦਊ ਟੌਪ ਦਾ। ਤੇ ਉੱਪਰ ਦੇ ਤੇ ਆਪਾਂ ਨੰਬਰ, ਸੰਪਰਕ ਕਰ ਲਿਓ। ਮਿਲਦੇ ਨਵੀਂ ਵੀਡੀਓ।